ਬੇਹੱਦ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਮੇਰੇ ਨਾਲ ਮੌਜੂਦ ਨੇ, landmark immigration ਦੇ ਚੀਫ, ਔਰ ਇੱਕ ਤੋਂ ਬਾਅਦ ਇੱਕ ਕੈਨੇਡਾ ਤੋਂ ਵੱਡੇ ਅਪਡੇਟ ਆ ਰਹੇ ਨੇ। ਅੱਜ ਫੇਰ ਕੈਨੇਡਾ ਤੋਂ ਇੱਕ ਬਹੁਤ ਵੱਡਾ ਅਪਡੇਟ ਹੈ। ਕੈਨੇਡਾ ਦੇ ਵਿੱਚ ਹੁਣ ਕਿੰਨੀਆਂ ਐਪਲੀਕੇਸ਼ਨਸ ਨੇ ਜਿਹੜੀਆਂ ਉਹ ਲੱਗਣਗੀਆਂ, ਉਹਦੀ ਇੱਕ ਜਿਹੜਾ ਨੰਬਰ ਹੈ ਉਹ ਫਿਕਸ ਕਰ ਦਿੱਤਾ ਗਿਆ। ਛੇ ਲੱਖ ਛੇ ਹਜ਼ਾਰ ਤੋਂ ਵੱਧ ਐਪਲੀਕੇਸ਼ਨਸ ਹੁਣ ਕੈਨੇਡਾ ਦੇ ਵਿੱਚ ਲੌਜ ਨਹੀਂ ਹੋ ਸਕਣਗੀਆਂ ਔਰ ਇਹ ਬਹੁਤ ਵੱਡਾ ਇੱਕ ਅਪਡੇਟ ਹੈ। ਇਹਦੇ ਤੇ ਪੂਰੀ ਕਲੈਰਿਟੀ ਹੈ ਜਿਹੜੀ ਉਹ ਜਸਮੀਤ ਜੀ ਸਾਡੇ ਨਾਲ ਸ਼ੇਅਰ ਕਰਨਗੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ। ਸੋ ਸਟੂਡੈਂਟਸ, ਮੈਂ ਕਹਿਣਾ ਚਾਹਾਂਗਾ ਕਿ ਤੁਸੀਂ WhatsApp ਵੀ ਕਰ ਸਕਦੇ ਹੋ ਨੱਬੇ ਚਾਰ ਸੌ ਦਸ ਛਿਆਨਵੇਂ ਇੱਕ ਸੌ ਤੇ, ਜਾਂ ਕਾਲ ਵੀ ਕਰ ਸਕਦੇ ਹੋ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ ਤੇ। So student, daily Canada government ਤੋਂ ਅਪਡੇਟ ਆ ਰਿਹਾ। ਸੋ this is ਕੀ ਕਹਿੰਦੇ ਆ ਕਿ Canada government is working day and night, I think so, on the new updates.
ਬਿਲਕੁਲ ਠੀਕ ਹੈ ਸਰ। ਅੱਜ ਜਿਹੜਾ ਲੇਟੈਸਟ ਅਪਡੇਟ ਹੈ ਉਹ ਕੀ ਹੈ? ਕਹਿੰਦੇ ਉਹ ਗਿਣਤੀ ਲਿਮਿਟ ਕਰਨ ਲੱਗੇ ਨੇ।
ਸੀ, ਲਿਮਿਟ ਕਰਤੀ ਹੈ ਉਹਨਾਂ ਨੇ, ਆਲਰੇਡੀ ਅਨਾਉਂਸ ਹੋ ਗਿਆ ਕਿ ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਾਂ ਹੀ ਪ੍ਰੋਸੈਸ ਹੋਣਗੀਆਂ, ਜਿਹਦੇ ਅੰਦਰੋਂ ਕੀ ਕਹਿੰਦੇ ਆ ਤਿੰਨ ਲੱਖ ਚੌਂਹਠ ਹਜ਼ਾਰ ਵੀਜ਼ੇ ਦਿੱਤੇ ਜਾਣਗੇ ਡਿਪਲੋਮਾ, ਪੀਜੀ ਡਿਪਲੋਮਾ ਔਰ ਕੀ ਕਹਿੰਦੇ ਆ ਬੈਚਲਰ ਸਟੂਡੈਂਟਸ ਨੂੰ। ਮਾਸਟਰ ਸਟੂਡੈਂਟਸ ਨੂੰ ਹੱਲੇ ਕਲੈਰਿਟੀ ਆਣੀ ਬਾਕੀ ਹੈ ਕਿ ਮਾਸਟਰ ਸਟੂਡੈਂਟਸ ਨੂੰ ਕੀ ਕਹਿੰਦੇ ਆ ਕਿ ਕੋਟੇ 'ਚ ਕਾਊਂਟ ਕੀਤਾ ਜਾਏਗਾ ਕਿ ਨਹੀਂ ਕੀਤਾ ਜਾਏਗਾ। ਜੇ ਮਾਸਟਰ ਸਟੂਡੈਂਟਸ ਨੂੰ ਕੋਟੇ 'ਚ ਕਾਊਂਟ ਕੀਤਾ ਜਾਏਗਾ, ਫਿਰ ਹੋ ਸਕਦਾ ਹੈ ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਆ low number. So students, I feel ਕਿ uh, we have to really really look at you know uh, applying as soon as possible. ਆਪਾਂ ਡਿਲੇ ਨਹੀਂ ਕਰ ਸਕਦੇ ਅਪਲਾਈ ਕਰਨ ਚ, because suppose ਜਿੱਦਣ ਕੋਟਾ ਖਤਮ ਹੋ ਗਿਆ, ਐਮਬੈਸੀ ਨੇ, immigration ਮਿਨਿਸਟਰ ਨੇ ਅਨਾਉਂਸ ਕੀਤਾ ਕਿ ਜਿੱਦਣ ਕੋਟਾ ਖਤਮ ਹੋ ਗਿਆ, ਤੁਹਾਡੀ ਫਾਈਲ ਆਟੋਮੈਟਿਕਲੀ ਵਿਡਰਾ ਹੋ ਜਾਏਗੀ ਔਰ ਤੁਹਾਨੂੰ ਐਮਬੈਸੀ ਫੀਸ ਵੀ ਰੀਫੰਡ ਕਰ ਦਿੱਤੀ ਜਾਏਗੀ। ਸੋ ਇਹ ਇੱਕ ਬੜੀ ਚੌਂਕਾ ਦੇਣ ਵਾਲੀ ਗੱਲ ਹੈ ਔਰ ਇਹ ਚੀਜ਼ ਕੀ ਕਹਿੰਦੇ ਆ ਬਹੁਤ ਜ਼ਿਆਦਾ ਮੈਨੂੰ ਹੈਰਾਨ ਕਰ ਰਹੀ ਹੈ ਕਿ ਸਪੋਜ਼ ਸਪੋਜ਼ ਇਸ ਸਾਲ ਦਾ ਕੋਟਾ ਖਤਮ ਹੋ ਗਿਆ, ਬਟ ਜੇ ਸਟੂਡੈਂਟ ਨੇ ਅਗਲੇ ਸਾਲ ਜਨਵਰੀ ਚ ਅਪਲਾਈ ਕੀਤਾ ਹੋਇਆ ਤਾਂ ਉਹਦਾ ਵੀਜ਼ਾ ਤਾਂ ਪ੍ਰੋਸੈਸ ਹੋ ਜਾਣਾ ਚਾਹੀਦਾ। ਸੋ ਦੇਖਣ ਨੂੰ ਦੇਖਦੇ ਆ ਕਿੱਦਾਂ ਹੋਏਗਾ ਇਹ ਚੀਜ਼, ਕਿੱਦਾਂ ਮੈਨੇਜ ਹੋਏਗੀ, ਬਟ ਇਹ ਅਪਡੇਟ ਲਾਸਟ ਨਾਈਟ ਦਾ ਹੀ ਹੈਗਾ। ਐਂਡ ਉਹਦੇ ਵਿੱਚ ਇਹ ਵੀ ਕਿਹਾ ਗਿਆ ਕਿ provincial attestation letters provincial government ਹੀ ਇਸ਼ੂ ਕਰੇਗੀ। ਉਹਦੇ ਵਿੱਚ ਤੁਹਾਡੇ ਜਿਹੜੀ ਟੈਰੀਟਰੀ ਤੁਸੀਂ ਅਪਲਾਈ ਕਰ ਰਹੇ ਹੋ, ਉਸ ਪ੍ਰੋਵਿੰਸ ਦੇ ਇੰਸਟੀਚਿਊਟ ਕੋਲ, ਰਜਿਸਟਰਡ ਇੰਸਟੀਚਿਊਟ ਕੋਲ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਅਪਡੇਟ। ਸੋ ਇਸ ਤੇ ਵੀ ਕੀ ਕਹਿੰਦੇ ਆ ਅਪਡੇਟ ਇਹ ਪੈਂਡਿੰਗ ਹੈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ 'ਚ ਤੁਹਾਡਾ ਨਾਮ ਹੋਏਗਾ, ਡੇਟ ਆਫ ਬਰਥ ਹੋਏਗਾ, ਐਡਰੈਸ ਹੋਏਗਾ, ਬਟ ਇੱਥੇ ਇਹ ਚੀਜ਼ ਪੈਂਡਿੰਗ ਹੈ ਕਿ ਕਿਹੜੀ ਸਾਈਟ ਤੇ ਅਪਲਾਈ ਕਰਾਂਗੇ ਪ੍ਰੋਵਿੰਸ਼ੀਅਲ ਅਸੀਂ ਕੀ ਕਹਿੰਦੇ ਆ ਅਟੈਸਟੇਸ਼ਨ ਲੈਟਰ ਐਂਡ ਕਿੱਦਾਂ ਅਪਲਾਈ ਕਰਾਂਗੇ, ਕੀ ਹੋਏਗਾ, ਕੀ ਨਹੀਂ ਹੋਏਗਾ। This is something really really ਹੱਲੇ ਵੀ ਕੁਝ ਚੀਜ਼ਾਂ ਪੈਂਡਿੰਗ ਹੈਗੀਆਂ ਔਰ ਮੈਨੂੰ ਲੱਗਦਾ ਕਿ ਇਹਨਾਂ ਤੇ ਜਲਦ ਹੀ ਸਾਨੂੰ ਕੀ ਕਹਿੰਦੇ ਆ ਜਲਦ ਹੀ ਅਪਡੇਟ ਮਿਲੇਗਾ।
ਬਿਲਕੁਲ ਸਰ, ਸੋ ਬਹੁਤ ਹੀ ਨਵੇਂ-ਨਵੇਂ ਅਪਡੇਟਸ ਨੇ ਜਿਹੜੇ ਉਹ ਕੈਨੇਡਾ ਤੋਂ ਲਗਾਤਾਰ ਆ ਰਹੇ ਨੇ। ਇੱਕ ਗੱਲ ਸਾਫ਼ ਹੋ ਗਈ, ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਾਂ ਨੇ ਜਿਹੜੀਆਂ ਇਹ ਪ੍ਰੋਸੈਸ ਹੋਣਗੀਆਂ ਹਰ ਸਾਲ ਔਰ ਕਰੰਟ ਸਾਲ ਵੀਹ ਸੌ ਚੌਵੀ ਚ। ਔਰ ਜਦੋਂ ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਾਂ ਪ੍ਰੋਸੈਸ ਹੋ ਗਈਆਂ, ਉਸ ਤੋਂ ਬਾਅਦ ਸਾਰੀਆਂ ਫਾਈਲਾਂ ਦੇ ਰਿਫੰਡ ਹੋਣਗੇ ਜਿਹੜੀਆਂ ਵੀ ਬਾਅਦ ਦੇ ਵਿੱਚ ਲੱਗਣਗੀਆਂ। ਔਰ ਇਹ ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਪੂਰੀ ਦੁਨੀਆ ਦੇ ਵਿੱਚੋਂ ਕੈਨੇਡਾ 'ਚ ਫਾਈਲਾਂ ਲੱਗਣੀਆਂ ਨੇ, ਇਕੱਲੇ ਇੰਡੀਆ ਦੀਆਂ ਫਾਈਲਸ ਨਹੀਂ। ਜਸਮੀਤ ਜੀ, ਇਕੱਲੇ ਇੰਡੀਆ ਤੋਂ ਕਿੰਨੀ ਕੁ ਫਾਈਲ ਲੱਗਦੀ ਆ ਹਰ ਸਾਲ?
ਸੀ ਦੇਖੋ, ਹਲੇ ਤੱਕ ਤਾਂ ਇਹੀ ਕਿਹਾ ਜਾ ਰਿਹਾ ਸੀ ਕਿ ਢਾਈ ਲੱਖ ਵੀਜ਼ਾ ਇੰਡੀਅਨ ਸਟੂਡੈਂਟਸ ਨੂੰ ਦਿੱਤਾ ਜਾ ਰਿਹਾ ਸੀ, ਢਾਈ ਲੱਖ ਵੀਜ਼ਾ ਇੰਡੀਅਨ ਸਟੂਡੈਂਟਸ ਨੂੰ ਦਿੱਤਾ ਜਾ ਰਿਹਾ ਸੀ। ਸੋ ਬਹੁਤ ਵੱਡਾ ਨੰਬਰ ਸੀ ਢਾਈ ਲੱਖ। ਹੁਣ ਤਿੰਨ ਲੱਖ ਚੌਂਹਠ ਹਜ਼ਾਰ ਵੀਜ਼ਾ ਟੋਟਲ ਦਿੱਤਾ ਜਾਏਗਾ ਜੇ ਕੀ ਕਹਿੰਦੇ ਆ ਕੈਨੇਡਾ ਵੱਲੋਂ ਇੰਡੀਆ ਨੂੰ, ਇੰਡੀਆ ਨੂੰ ਨਹੀਂ, ਟੋਟਲ ਵਰਲਡ ਓਵਰ। ਤਾਂ ਮੈਨੂੰ ਲੱਗਦਾ ਕਿ ਇੱਕ ਲੱਖ ਅੱਸੀ ਹਜ਼ਾਰ ਕੀ ਕਹਿੰਦੇ ਆ ਵੀਜ਼ਾ ਅਸੀਂ ਕਹੀਏ ਕਿ ਸਟੂਡੈਂਟਸ ਨੂੰ, ਇੰਡੀਅਨ ਸਟੂਡੈਂਟਸ ਨੂੰ ਮਿਲਣਾ ਚਾਹੀਦਾ ਅਕੋਰਡਿੰਗ ਟੂ ਪੰਜਾਹ ਪਰਸੈਂਟ ਜੇ ਮੈਂ ਕਹਾਂਗਾ।
ਬਿਲਕੁਲ ਠੀਕ ਹੈ ਸਰ। ਸੋ ਬਹੁਤ ਜ਼ਿਆਦਾ ਜਿਹੜੀ ਗਿਣਤੀ ਹੈ ਉਹ ਇਸ ਵਕਤ ਸਟੂਡੈਂਟਸ ਨੂੰ ਦੇਖਣਾ ਪਏਗਾ ਕਿ ਬਹੁਤ ਜ਼ਿਆਦਾ ਗਿਣਤੀ ਹੈ ਜਿਹੜੀ ਉਹ ਜ਼ਿਆਦਾ ਨਹੀਂ ਹੋਣੀ, ਕਿਉਂਕਿ ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਸ ਕੋਈ ਬਹੁਤੀਆਂ ਜ਼ਿਆਦਾ ਨਹੀਂ। ਜਸਮੀਤ ਜੀ, ਜਿਵੇਂ ਹੁਣ ਅਸੀਂ ਕਰੰਟ ਈਅਰ ਦੀ ਗੱਲ ਕਰਦੇ ਹਾਂ, ਹੁਣ ਅਸੀਂ ਵੀਹ ਸੌ ਚੌਵੀ ਚ ਬੈਠੇ ਹਾਂ, ਇਹਦਾ ਮਤਲਬ ਹੈ ਜਿਹੜਾ ਸਟੂਡੈਂਟ ਜਲਦੀ ਫਾਈਲ ਲਾਏਗਾ ਉਹਨੂੰ ਵੀਜ਼ਾ ਮਿਲੇਗਾ, ਜਿਹੜਾ ਸਟੂਡੈਂਟ ਜਿਵੇਂ ਜਿਵੇਂ ਡਿਲੇ ਕਰੇਗਾ ਉਹਦੇ ਲਈ ਚਾਂਸਸ ਘਟਦੇ ਜਾਣਗੇ ਵੀਜ਼ਾ ਦੇ, ਇਹ ਮੰਨਿਆ ਜਾਵੇ?
ਚਾਂਸਸ ਨਹੀਂ ਘਟਦੇ ਜਾਣਗੇ ਸੁਰਿੰਦਰ ਜੀ, ਉਹਨੂੰ ਸਲੋਟ ਹੀ ਨਹੀਂ ਮਿਲੇਗਾ ਔਰ ਉਹਦੀ ਫਾਈਲ ਜਿਹੜੀ ਹੈਗੀ ਹੈ ਉਹਦੀ ਫਾਈਲ ਰਿਫੰਡ ਕਰ ਦਿੱਤੀ ਜਾਏਗੀ, ਉਹਦੀ ਫਾਈਲ ਉਹਦੀ ਪ੍ਰੋਸੈਸਿੰਗ ਫੀਸ ਵੀ ਰਿਫੰਡ ਕੀਤੀ ਜਾਏਗੀ। ਸੋ ਜਦੋਂ ਹੀ ਕੋਟਾ ਖਤਮ ਹੋਏਗਾ ਉਹਨੂੰ ਹੋਰ ਕੋਈ ਦਿੱਕਤ ਨਹੀਂ ਆਏਗੀ, ਉਹਦੀ ਫਾਈਲ ਹੀ ਕੀ ਕਹਿੰਦੇ ਆ ਰਿਫੰਡ ਕਰ ਦਿੱਤੀ ਜਾਏਗੀ। ਸੋ ਇਹ ਇੱਕ ਬੜੀ ਵੱਡੀ ਜਿਹਨੂੰ ਕਹਿੰਦੇ ਆ ਕਿ ਨਵੀਂ ਅਨਾਉਂਸਮੈਂਟ ਹੈ ਅੱਜ ਦੀ ਕਿ ਤੁਹਾਡੀ ਫਾਈਲ ਹੀ ਰਿਫੰਡ ਕਰ ਦਿੱਤੀ ਜਾਏਗੀ।
ਕਰ ਜਸਮੀਤ ਜੀ, ਇਹਨੂੰ ਆਪਾਂ ਦੋ ਤਰੀਕੇ ਨਾਲ ਦੇਖ ਸਕਦੇ ਹਾਂ। ਅਸੀਂ ਇਹਨੂੰ ਇਹ ਵੀ ਸਮਝ ਸਕਦੇ ਹਾਂ ਕਿ ਕੈਨੇਡਾ ਦੇ ਵਿੱਚ ਜਦੋਂ ਵੀ ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਾਂ ਹੋ ਗਈਆਂ, ਇਹਦਾ ਮਤਲਬ ਹੈ ਤੁਸੀਂ ਅਗਰ ਇਸ ਨੰਬਰ ਤੋਂ ਪਹਿਲਾਂ ਪਹਿਲਾਂ ਆਪਣੀ ਐਪਲੀਕੇਸ਼ਨ ਲਾਉਂਦੇ ਹੋ ਫਿਰ ਤਾਂ ਤੁਹਾਡੀ ਪ੍ਰੋਸੈਸਿੰਗ ਹੋਏਗੀ, ਨਹੀਂ ਤਾਂ ਫਿਰ ਤੁਹਾਨੂੰ ਅਗਲੇ ਸਾਲ ਤੱਕ ਇੰਤਜ਼ਾਰ ਕਰਨਾ ਪਏਗਾ।
ਬਿਲਕੁਲ ਬਿਲਕੁਲ।
ਬਿਲਕੁਲ ਠੀਕ ਹੈ। ਇਹਦੇ ਨਾਲ ਸਾਡੇ ਸਟੂਡੈਂਟਸ ਨੂੰ ਪ੍ਰੀਕਾਸ਼ਨ ਕੀ ਲੈਣੀ ਚਾਹੀਦੀ ਹੈ ਤਾਂ ਕਿ ਸਾਡੇ ਸਟੂਡੈਂਟਸ ਨੇ ਜਿਹੜੇ ਉਹ ਦਿੱਕਤਾਂ 'ਚ ਨਾ ਆਉਣ?
ਸੀ ਇਹਦੇ ਨਾਲ ਸੁਰਿੰਦਰ ਜੀ, ਪਹਿਲਾਂ ਮੈਂ ਦੱਸਾਂਗਾ ਕਿ ਸਟੂਡੈਂਟਸ ਨੂੰ ਜਲਦ ਤੋਂ ਜਲਦ ਸਰਕਾਰੀ ਕਾਲਜ ਦੀ ਆਫਰ ਲੈਟਰ ਅਪਲਾਈ ਕਰ ਦੇਣੀ ਚਾਹੀਦੀ ਹੈ। ਸੋ ਜਿੰਨੀ ਜਲਦੀ ਗਵਰਨਮੈਂਟ ਕਾਲਜ ਦੀ ਆਫਰ ਲੈਟਰ ਅਪਲਾਈ ਕਰਨਗੇ, ਓਨਾ ਹੀ ਬੈਟਰ ਰਹੇਗਾ, ਕਿਉਂਕਿ landmark immigration more than eighty institutes represent ਕਰਦਾ ਹੈ ਕੈਨੇਡਾ ਦੇ, ਐਂਡ ਜਲਦ ਤੋਂ ਅਸੀਂ ਜਲਦ ਤੋਂ ਜਲਦ ਆਫਰ ਲੈਟਰ ਮੰਗਾ ਸਕਦੇ ਹਾਂ ਸਟੂਡੈਂਟਸ ਲਈ। ਕਾਫੀ ਕਾਲਜਸ ਨੇ ਤਾਂ ਦੇਖੋ ਸੁਰਿੰਦਰ ਜੀ, ਹੱਲੇ ਆਪਣੇ ਕੀ ਕਹਿੰਦੇ ਆ ਆਫਰ ਲੈਟਰ ਇਸ਼ੂ ਕਰਨਾ ਵੀ ਬੰਦ ਕਰਤਾ। ਉਹ ਵੇਟ ਕਰ ਰਹੇ ਨੇ ਕਿ ਸਾਡੇ ਕੋਲ ਕਿੰਨੀਆਂ ਸੀਟਾਂ ਅਲਾਟ ਹੋਣਗੀਆਂ, ਕਿਉਂਕਿ ਪ੍ਰੋਵਿੰਸ਼ੀਅਲ ਗਵਰਨਮੈਂਟ ਅਲਾਟ ਕਰੇਗੀ ਸੀਟਸ ਕਾਲਜ ਨੂੰ। ਸੋ ਇੱਕ ਪਾਸੇ ਤਾਂ ਅਸੀਂ ਕਹਿ ਰਹੇ ਹਾਂ ਕਿ ਗਵਰਨਮੈਂਟ ਕੋਲ ਜਿਹੜੀਆਂ ਸੀਟਸ ਹੈਗੀਆਂ ਉਹ ਹੈਗੀਆਂ ਡੇਢ ਲੱਖ ਸਪੋਜ਼ ਓਨਟਾਰੀਓ ਚ, ਔਰ ਜਿਹੜੇ ਕੀ ਕਹਿੰਦੇ ਆ ਕਾਲਜਸ ਹੈਗੇ ਪੰਜ ਸੌ ਚੁਰਾਸੀ, ਜਿਹਦੇ ਚੋਂ ਅਠੱਤੀ ਕਾਲਜਸ ਐਂਡ ਯੂਨੀਵਰਸਿਟੀਜ਼ ਹੈਗੀਆਂ ਪਬਲਿਕ। ਸੋ ਪੰਜ ਸੌ ਚੁਰਾਸੀ D L Is ਹੈ ਪੂਰੇ ਓਨਟਾਰੀਓ ਚ ਔਰ ਸੀਟਸ ਹੈਗੀਆਂ ਡੇਢ ਲੱਖ ਦੇ ਕਰੀਬ। ਸੋ ਕਾਫੀ ਜ਼ਿਆਦਾ ਮੁਸ਼ਕਿਲ ਹੋ ਜਾਏਗਾ ਕਿਵੇਂ ਅਲਾਟ ਕਰਨੀ ਹੈ, ਕਿਹੜੇ ਕਾਲਜ ਨੂੰ ਕਿੰਨੀਆਂ ਸੀਟਾਂ ਦੇਣੀਆਂ, ਬਹੁਤ ਸਾਰੀਆਂ ਇੱਥੇ ਸਵਾਲ ਹੈਗੇ ਆ। Study visa timeline forty-five days and ਕੀ ਕਹਿੰਦੇ ਆ, ਦੇਖੋ ਸਪਾਊਸ ਕੀ ਡੈਡਲਾਈਨ ਸਤੰਬਰ ਹੈ, but that is like some changes can happen immediately also, तो आप जल्द से जल्द अपनी File ਲੌਜ कर दें और नहीं तो मुश्किल हो सकता है। F one ਲਈ ਸਲੋਟਸ ਕਦੋਂ ਓਪਨ ਹੋਣਗੇ ਫॉर ਫਰੈਸ਼ਰਸ? ਸੋ F one ਦੇ ਸਲੋਟਸ ਤਾਂ ਓਪਨ ਹੁੰਦੇ ਆ, ਪਰ ਬੇਟਾ ਜਿਹੜੇ V F S ਹੈ ਜਾਂ ਕੁਝ ਏਜੰਟਸ ਹੈ, ਉਹ ਸਲੋਟ ਪਹਿਲਾਂ ਹੀ ਬੁੱਕ ਕਰ ਲੈਂਦੇ ਆ ਔਰ ਬੱਚਿਆਂ ਤੱਕ ਸਪੋਟਸ ਨਹੀਂ ਪਹੁੰਚ ਪਾਉਂਦੇ। ਸੋ ਡੈਫੀਨੇਟਲੀ ਕੀ ਕਹਿੰਦੇ ਆ, ਇਸ ਚੀਜ਼ ਤੇ ਸਾਨੂੰ ਧਿਆਨ ਦੇਣਾ ਪਏਗਾ ਕਿ ਕਿੱਦਾਂ ਸਲੋਟਸ ਹੈ, ਉਹ ਫਿਰ ਪੈਸੇ ਵੇਚਦੇ ਆ slots, that is a difficult thing. Spouse visa deadline date, Gurmeet Dadli, ਅਸੀਂ ਦੱਸਿਆ ਕਿ ਸਪਾਊਸ ਵੀਜ਼ਾ ਦੀ ਜਿਹੜੀਆਂ ਡੈਡਲਾਈਨਸ ਹੈ, that is not September, it can close any time. So students, Canada ਤੋਂ ਡੇਲੀ ਅਪਡੇਟ ਆ ਰਿਹਾ ਹੈ ਐਂਡ ਡੇਲੀ ਕੋਈ ਨਾ ਕੋਈ ਕੈਨੇਡਾ ਦੱਸ ਰਿਹਾ ਹੈ ਕਿ ਕਿੱਦਾਂ ਕੀ ਕਹਿੰਦੇ ਆ ਹੋ ਸਕਦਾ ਹੈ ਫਿਊਚਰ। ਸੋ ਇੱਕ ਗੱਲ ਤਾਂ ਸ਼ੋਰ ਹੈ ਕਿ ਕੈਨੇਡਾ ਬਹੁਤ ਸਟ੍ਰਿਕਟ ਹੈ ਇਸ ਅਪਡੇਟ ਬਾਰੇ, ਕਿਉਂਕਿ ਕਾਫੀ ਸਾਰੇ ਲੋਕ ਤਾਂ ਇਹ ਕਹਿ ਰਹੇ ਸੀ ਕਿ ਕੈਨੇਡਾ ਕੋਈ ਪ੍ਰੋਬਲਮ ਨਹੀਂ ਆਏਗੀ, ਜਿੱਦਾਂ ਚੱਲ ਰਿਹਾ ਸੀ ਉਦਾਂ ਹੀ ਚੱਲਦਾ ਰਹੇਗਾ। ਬਟ ਕੈਨੇਡਾ ਨੇ ਜਿਵੇਂ ਅਨਾਉਂਸ ਕੀਤਾ ਹੈ ਕਿ ਅਸੀਂ ਪੈਂਤੀ ਪਰਸੈਂਟ ਡਿਕਰੀਜ਼ ਕਰਾਂਗੇ ਸੀਟਾਂ ਦੇ ਅੰਦਰ ਐਂਡ ਕਹਿੰਦੇ ਆ ਇਸ ਤੋਂ ਇਲਾਵਾ ਹਰ ਪ੍ਰੋਵਿੰਸ ਨੂੰ ਅਲੋਟਮੈਂਟ ਕੀਤੀ ਜਾਏਗੀ ਸੀਟਸ ਦੀ ਔਰ ਪ੍ਰੋਵਿੰਸ਼ੀਅਲ ਗਵਰਨਮੈਂਟ ਇਸ ਤੋਂ ਬਾਅਦ ਦੇਏਗੀ ਸੀਟਸ ਸਟੂਡੈਂਟਸ ਨੂੰ, ਸੋ ਕਾਲਜਸ ਨੂੰ, ਐਂਡ ਕਾਲਜਸ ਫਿਰ ਦੇਣਗੇ ਏਜੰਟਸ ਨੂੰ ਔਰ ਏਜੰਟਸ ਦੇਣਗੇ ਸਟੂਡੈਂਟਸ ਨੂੰ। ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਇਹ ਚੀਜ਼, ਕੀ ਕਹਿੰਦੇ ਆ, ਜ਼ਰੂਰ ਬਹੁਤ ਸਟ੍ਰਿਕਟ ਜਿਹਨੂੰ ਕਹਿ ਰਹੇ ਆ ਕਿ ਮਾਹੌਲ ਹੋਏਗਾ ਕੈਨੇਡਾ ਦਾ। ਐਂਡ ਕਿਤੇ ਨਾ ਕਿਤੇ ਇਹ ਚੀਜ਼ ਦੇਖ ਸਕਦੇ ਹਾਂ ਕਿ ਜਿਹੜੇ ਸਟੂਡੈਂਟਸ ਨੂੰ ਅਪਲਾਈ ਕਰਨਗੇ, ਉਹਨਾਂ ਨੂੰ ਬਹੁਤ ਹੀ ਤਿਆਰੀ ਦੇ ਨਾਲ, ਧਿਆਨ ਦੇ ਨਾਲ ਹੁਣ ਅਪਲਾਈ ਕਰਨਾ ਪਏਗਾ। सर, हम कैम्ब्रियन हैंसन ब्रैम्पटन में File लगी है चौबीस दिसंबर को, चार तारीख को बायोमेट्रिक हुए हैं, हॉस्पिटैलिटी डिप्लोमा है। सो देखो, आ जाएगा। अगर तो मई इनटेक है फिर तो आपका आ जाना चाहिए, क्योंकि अगर सितंबर इनटेक है तो सितंबर इनटेक इन कॉलेजेस में कैंसिल कर दिया हुआ है। तो देखने को मिलेगा कि या तो आप एल ओ ए मई के लेके अपने पोर्टल पे अपलोड कर दें और अगर मई का है तो आपको जल्द ही वीज़ा मिल जाना चाहिए। तो स्टूडेंट, आप हमें कांटेक्ट कर सकते हैं nine zero four one three nine zero four one two पे एंड या फिर आप हमें कॉल कर सकते हैं नाइन ज़ीरो, क्या कहते हैं, व्हाट्सएप कर सकते हैं zero four one zero nine six one zero zero पे।
ਜੀ ਜੀ ਬਿਲਕੁਲ ਠੀਕ ਹੈ ਜੀ। ਔਰ ਜਸਮੀਤ ਜੀ, ਹੁਣ ਫਿਰ ਮਈ ਔਰ ਸਪਟੈਂਬਰ ਇਨਟੇਕ ਦੇ ਲਈ ਤੁਸੀਂ ਸਟੂਡੈਂਟਸ ਨੂੰ ਕੀ ਐਡਵਾਈਸ ਕਰੋਗੇ? ਵੇਟ ਕਰਨ?
ਦੇਖੋ, ਮਈ ਲਈ ਤਾਂ ਮਈ ਲਈ ਦੇਖੋ, ਹੱਲੇ ਤਾਂ ਜਦੋਂ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਦੇ ਦਸ ਪੰਦਰਾਂ ਦਿਨ ਤੱਕ ਹੀ, ਕੀ ਕਹਿੰਦੇ ਆ, ਇਸ਼ੂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਿਰ ਆਪਾਂ ਮਈ ਦੀ File ਲਾ ਸਕਾਂਗੇ, ਨਹੀਂ ਤਾਂ ਅਸੀਂ, ਕੀ ਕਹਿੰਦੇ ਆ, ਮਈ ਦੀ File ਨਹੀਂ ਲਾ ਸਕਾਂਗੇ। ਸੈਕੰਡਲੀ, ਅਸੀਂ ਜੇ ਗੱਲ ਕਰੀਏ ਕਿ ਸਤੰਬਰ ਇਨਟੇਕ ਤਾਂ ਓਪਨ ਹੈ, ਸਤੰਬਰ ਇਨਟੇਕ ਦੀ ਆਪਾਂ ਜਲਦ ਤੋਂ ਜਲਦ File ਲਗਾਉਣਾ ਚਾਹੁੰਦੇ ਹਾਂ, ਲਗਾਣੀ ਚਾਹੀਦੀ ਹੈ ਸਾਨੂੰ। So students, it is like हम जल्द से जल्द File लगाएं।
ਸਟੂਡੈਂਟ ਆਪਣੇ ਵੱਲੋਂ ਕਿਹੜੀ ਤਿਆਰੀ ਕਰਕੇ ਰੱਖਣ ਸਰ? ਕਿਉਂਕਿ ਜਦੋਂ ਹੁਣ ਮਈ 'ਚ ਫਾਈਲਾਂ ਲੱਗਣੀਆਂ ਨੇ ਇਕੱਤੀ ਮਾਰਚ ਤੋਂ ਬਾਅਦ, ਤੇ ਮੈਨੂੰ ਲੱਗਦਾ ਬਹੁਤ ਤੇਜ਼ੀ ਨਾਲ ਫਾਈਲਾਂ ਲੱਗਣਗੀਆਂ ਤੇ ਵੈਬਸਾਈਟ ਕ੍ਰੈਸ਼ ਹੋਏਗੀ ਕੈਨੇਡਾ ਦੀ।
ਹੂੰ ਸੋ ਦੇਖੋ, ਹੁਣ ਜਦੋਂ ਇਕੱਤੀ ਮਾਰਚ ਤੋਂ ਬਾਅਦ, ਇਕੱਤੀ ਮਾਰਚ ਤੱਕ ਮੈਨੂੰ ਲੱਗਦਾ ਨਹੀਂ ਹੈ ਸੁਰਿੰਦਰ ਜੀ ਇੰਨਾ ਡਿਲੇ ਹੋਏਗਾ ਔਰ ਮੈਨੂੰ ਲੱਗਦਾ ਫੈਬਰੂਅਰੀ ਦੇ ਅੰਦਰ ਹੀ ਉਹਨਾਂ ਨੇ ਟਾਈਮ ਮੰਗਿਆ, ਕੀ ਕਹਿੰਦੇ ਆ, ਇਕੱਤੀ ਮਾਰਚ ਤੋਂ ਬਾਅਦ ਦਾ, ਬਟ ਕੀ ਕਹਿੰਦੇ ਆ, ਉਹ ਇੰਨਾ ਡਿਲੇ ਹੋਣਾ ਨਹੀਂ ਚਾਹੀਦਾ।
ਜੀ ਬਿਲਕੁਲ ਠੀਕ ਹੈ। ਸੋ ਅਸੀਂ ਐਕਸਪੈਕਟ ਕਰਦੇ ਹਾਂ ਕਿ ਫਰਵਰੀ ਦੇ ਅਖੀਰ ਤੱਕ ਜਾਂ ਮਿਡ ਫਰਵਰੀ ਤੱਕ ਪੂਰੀਆਂ ਚੀਜ਼ਾਂ ਸਟ੍ਰੀਮਲਾਈਨ ਹੋ ਜਾਣਗੀਆਂ।
ਯੈਸ।
ਬਿਲਕੁਲ ਠੀਕ ਹੈ ਜੀ। ਸੋ ਅਖੀਰ 'ਚ ਮੈਂ ਸਟੂਡੈਂਟਸ ਨੂੰ ਮੈਂ ਸਟੂਡੈਂਟਸ ਨੂੰ ਇਹ ਵੀ ਜ਼ਰੂਰ ਕਹੂੰਗਾ ਕਿ ਅੱਜ ਜਸਮੀਤ ਜੀ ਕੋਲ ਟਾਈਮ ਥੋੜਾ ਘੱਟ ਹੈ, ਪਰ ਬੜੀ ਵੈਲਿਊਏਬਲ ਇਨਫੋਰਮੇਸ਼ਨ ਜਸਮੀਤ ਜੀ ਸਾਡੇ ਨਾਲ ਹਮੇਸ਼ਾ ਹੀ ਸ਼ੇਅਰ ਕਰਦੇ ਨੇ। ਬਹੁਤ ਸਾਰੇ ਸਟੂਡੈਂਟਸ ਨੇ, ਉਹਨਾਂ ਦੇ ਸਵਾਲ ਵੀ ਸਾਨੂੰ ਲਗਾਤਾਰ ਆ ਰਹੇ ਨੇ ਔਰ ਜਿਵੇਂ ਜਸਮੀਤ ਜੀ ਨੇ ਕਿਹਾ, ਛੇ ਲੱਖ ਛੇ ਹਜ਼ਾਰ ਦੋ ਸੌ ਪੰਜਾਹ ਫਾਈਲਾਂ, ਇਹ ਐਪਲੀਕੇਸ਼ਨਾਂ ਜਦੋਂ ਹੀ ਇਸ ਇਸ ਨੰਬਰ ਤੱਕ ਐਪਲੀਕੇਸ਼ਨ ਲੱਗੇਗੀ ਕੈਨੇਡਾ 'ਚ, ਉਸ ਤੋਂ ਬਾਅਦ ਕੋਈ ਫਾਈਲ ਕੈਨੇਡਾ ਨਹੀਂ ਲਏਗਾ ਔਰ ਸਾਰਿਆਂ ਦੀ ਫੀਸ ਰਿਫੰਡ ਹੋਏਗੀ। ਜਸਮੀਤ ਜੀ, ਇੱਕ ਮੈਂ ਟੈਕਨੀਕਲੀ ਇੱਕ ਚੀਜ਼ ਨੂੰ ਸਮਝਣਾ ਚਾਹੁੰਦਾ, ਵੀਜ਼ੇ ਦਾ ਕੋਟਾ ਅਲੱਗ ਹੈ, ਕੀ ਇਹ ਐਪਲੀਕੇਸ਼ਨ ਦਾ ਕੋਟਾ ਹੈ? ਇਹਨੂੰ ਅਸੀਂ ਇਸ ਰੂਪ 'ਚ ਦੇਖੀਏ?
ਸੀ, ਐਪਲੀਕੇਸ਼ਨ ਇੰਨੀਆਂ ਹੀ ਜਮ੍ਹਾਂ ਹੋਣਗੀਆਂ, ਵੀਜ਼ਾ ਤਿੰਨ ਲੱਖ ਚੌਂਹਠ ਹਜ਼ਾਰ ਜਦੋਂ ਹੋ ਗਏ ਤਾਂ ਉਸ ਤੋਂ ਬਾਅਦ ਕੀ ਕਹਿੰਦੇ ਤਿੰਨ ਲੱਖ ਚੌਂਹਠ ਹਜ਼ਾਰ ਵੀਜ਼ੇ ਤੋਂ ਬਾਅਦ ਵੀਜ਼ਾ ਨਹੀਂ ਦਿੱਤਾ ਜਾਏਗਾ। ਪਰ ਹਲੇ ਇੱਕ ਕਨਫਿਊਜ਼ਨ ਜ਼ਰੂਰ ਬਣੀ ਹੋਈ ਹੈ ਸੁਰਿੰਦਰ ਜੀ ਕਿ ਮਾਸਟਰਸ ਪ੍ਰੋਗਰਾਮ ਵੀ ਤਿੰਨ ਲੱਖ ਚੌਂਹਠ ਹਜ਼ਾਰ ਦੇ ਕੋਟਾ ਚ ਆਉਣਗੇ ਕਿ ਨਹੀਂ ਆਉਣਗੇ। ਪਰ ਜੋ ਮੈਨੂੰ ਲੱਗਦਾ ਹੈ ਕਿ ਮਾਸਟਰਸ ਨਹੀਂ ਆਉਣੇ ਚਾਹੀਦੇ, because masters ਜਿਹੜੇ ਪ੍ਰੋਗਰਾਮ ਹੈਗੇ ਆ ਉਹ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਵੀ ਨਹੀਂ ਚਾਹੀਦੀ, ਤਾਂ ਉਹ ਕੋਟਾ ਚ ਕਿਵੇਂ ਆਉਣਗੇ, ਇਹ ਵੀ ਚੀਜ਼ ਹਲੇ ਪੈਂਡਿੰਗ।
ਜੀ ਜੀ। ਔਰ ਸਾਡੇ ਸਟੂਡੈਂਟਸ, ਇੰਡੀਅਨ ਸਟੂਡੈਂਟਸ, ਜਸਮੀਤ ਜੀ, ਮਾਸਟਰਸ ਲਈ ਕੈਨੇਡਾ ਵੱਲ ਇੰਟਰਸਟ ਰੱਖਦੇ ਨੇ? ਤੁਹਾਡਾ ਐਕਸਪੀਰੀਅੰਸ ਕੀ ਕਹਿੰਦਾ?
ਬਿਲਕੁਲ ਬਿਲਕੁਲ ਦੇਖੋ, ਬਹੁਤ ਸਾਰੀਆਂ ਯੂਨੀਵਰਸਿਟੀਜ਼ ਹੈਗੀਆਂ ਜਿੱਥੇ ਤੁਸੀਂ ਐਮ ਬੀ ਏ ਕਰਨ ਜਾ ਸਕਦੇ ਹੋ, ਮਾਸਟਰਸ ਇਨ ਮੈਨੇਜਮੈਂਟ ਕਰਨ ਜਾ ਸਕਦੇ ਹੋ, ਮਾਸਟਰਸ ਇਨ ਐਜੂਕੇਸ਼ਨ ਲੀਡਰਸ਼ਿਪ ਕਰਨ ਜਾ ਸਕਦੇ ਹੋ। ਐਮ ਬੀ ਏ ਜਾਂ ਬਹੁਤ ਜ਼ਿਆਦਾ ਪਪੂਲਰ ਹੈਗੀ ਆ ਬੱਚਿਆਂ ਲਈ।
ਓਕੇ, ਸੋ ਮਤਲਬ ਹੁਣ ਜਿਹੜੇ ਸਟੂਡੈਂਟਸ ਮਾਸਟਰਸ ਕਰਨਾ ਚਾਹੁੰਦੇ ਨੇ, ਉਹ ਐਮਬੀਏ ਕੈਨੇਡਾ 'ਚ ਫੋਕਸ ਕਰਨ, ਔਰ ਉਹਦੇ ਲਈ ਕਿਸ ਤਰ੍ਹਾਂ ਦੀਆਂ ਆਪਸ਼ਨਸ ਨੇ?
ਸੋ ਦੇਖੋ, ਇਹ ਕਹਿੰਦੇ ਆਪਸ਼ਨਸ ਬਹੁਤ ਸਾਰੀਆਂ, ਜਿਵੇਂ ਯੂਨੀਵਰਸਿਟੀ ਕੈਨੇਡਾ ਵੈਸਟ ਬ੍ਰਿਟਿਸ਼ ਕੋਲੰਬੀਆ ਚ ਹੈ, Trinity Western University British Columbia Vancouver ਦੇ ਕੋਲ ਲਾਂਗਲੇ ਸਿਟੀ ਚ ਹੈ, New York Institute of Technology, Fairleigh Dickinson University. So options ਬਹੁਤ ਸਾਰੀਆਂ ਕੀ ਕਹਿੰਦੇ ਆ ਆਪਣੇ ਕੋਲੇ। ਸਟੂਡੈਂਟ ਨੇ ਬਸ ਕੀ ਕਹਿੰਦੇ ਆ ਚੂਜ਼ ਕਰਨਾ ਹੈ ਕਿ ਉਹ ਕਰਨਾ ਕੀ ਜਾਣਾ ਚਾਹੁੰਦੇ ਆ। Nipissing University, Saint Mary's University, Mount Saint Vincent University, University Niagara Falls Ontario ਔਰ University of Windsor, University of Manitoba, Thompson River University. So ਬਹੁਤ ਸਾਰੀਆਂ ਯੂਨੀਵਰਸਿਟੀਜ਼ ਹੈਗੀਆਂ ਜਿੱਥੇ ਤੁਸੀਂ ਮਾਸਟਰਸ ਅਪਲਾਈ ਕਰ ਸਕਦੇ ਹੋ। ਇੱਕ ਸੀ ਕਿ ਹੁਣ ਸਾਡਾ ਧਿਆਨ ਨਹੀਂ ਹੈਗਾ ਸੀ ਮਾਸਟਰਸ ਅਪਲਾਈ ਕਰਨ ਲਈ, ਹੁਣ ਹੈ ਕਿ ਸਾਨੂੰ ਧਿਆਨ ਨਾਲ ਅਪਲਾਈ ਕਰਨਾ ਹੀ ਪਏਗਾ। ਸੋ that is ਹੁਣ ਸਾਨੂੰ ਜੇ ਸਪਾਊਸ ਕੈਟਾਗਰੀ 'ਚ ਤੁਸੀਂ ਜਾਣਾ ਚਾਹੁੰਦੇ ਹੋ ਔਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਸਪਾਊਸ ਨੂੰ spouse open category work permit ਮਿਲੇ, ਤਾਂ ਕੀ ਕਹਿੰਦੇ ਆ you should apply for ਕੀ ਕਹਿੰਦੇ ਆ ਮਾਸਟਰਸ।
ਬਿਲਕੁਲ ਠੀਕ ਹੈ। ਸੋ ਸਟੂਡੈਂਟਸ ਲਈ ਇਹ ਗੱਲ ਬੜੀ ਇੰਪੋਰਟੈਂਟ ਹੈ ਕਿ ਮਾਸਟਰਸ ਲਈ ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਹੀਂ ਹੈ। ਮਾਸਟਰਸ ਦੀਆਂ ਫਾਈਲਸ ਤਾਂ ਇਮੀਡੀਏਟ ਲੱਗ ਸਕਦੀਆਂ ਨੇ ਜਾਂ ਉਹਦੇ ਲਈ ਵੀ ਹਜੇ ਵੇਟ ਕਰਨਾ ਪਏਗਾ?
ਮਾਸਟਰ ਦੀਆਂ ਫਾਈਲਸ ਕੋਈ ਵੇਟਿੰਗ ਨਹੀਂ ਹੈਗੀ ਹੈ, ਮਾਸਟਰਸ ਦੀ ਫਾਈਲ ਤੋਂ ਤੁਹਾਨੂੰ ਕੋਈ ਵੇਟ ਨਹੀਂ ਕਰਨਾ ਪਏਗਾ।
ਬਿਲਕੁਲ ਠੀਕ ਹੈ। ਸੋ ਇਹ ਵੀ ਇੱਕ ਬੜਾ ਇੰਪੋਰਟੈਂਟ ਐਸਪੈਕਟ ਹੈ ਉਹਨਾਂ ਸਟੂਡੈਂਟਸ ਲਈ। ਜਸਮੀਤ ਜੀ, ਇਹਦਾ ਮਤਲਬ ਇਹ ਹੈ ਕਿ ਕੈਨੇਡਾ ਕਿਤੇ ਨਾ ਕਿਤੇ ਜਿਹੜੇ ਮਾਸਟਰਸ ਡਿਗਰੀ ਵਾਲੇ ਸਟੂਡੈਂਟਸ ਨੇ, ਉਹਨਾਂ ਨੂੰ ਇਨਕਰੇਜ ਕਰ ਰਿਹਾ, ਉਹ ਜ਼ਿਆਦਾ ਜਾਣਗੇ ਫਿਰ ਆਉਣ ਵਾਲੇ ਸਮੇਂ 'ਚ।
ਨਹੀਂ, ਇਦਾਂ ਦਾ ਨਹੀਂ ਹੈ। ਕੀ ਕਹਿੰਦੇ ਆ, ਕੈਨੇਡਾ ਇਨਕਰੇਜ ਤਾਂ ਸਾਰਿਆਂ ਨੂੰ ਹੀ ਕਰ ਰਿਹਾ। ਕੈਨੇਡਾ ਚਾਹੁੰਦਾ ਕਿ ਸਕਿੱਲ, ਤੁਸੀਂ ਸਕਿੱਲਸ ਵੀ ਸਿੱਖੋ ਇੱਥੇ ਆ ਕੇ, ਪਰ ਕੈਨੇਡਾ ਚਾਹੁੰਦਾ ਕਿ ਉੱਥੇ ਆ ਕੇ ਸਿਸਟਮ ਫੋਲੋ ਹੋਏ, ਉੱਥੇ ਆ ਕੇ ਬੱਚੇ ਪੜ੍ਹਨ। ਇਹ ਨਹੀਂ ਕਿ ਬੱਚੇ ਕਲਾਸਾਂ ਨਾ ਲਗਾਉਣ ਔਰ ਕੀ ਕਹਿੰਦੇ ਆ ਪੜ੍ਹਾਈ ਨਾ ਕਰਨ, because ਹੁਣ ਜਿਹੜੇ ਬੱਚੇ ਪ੍ਰਾਈਵੇਟ ਕਾਲਜਸ 'ਚ ਜਾ ਰਹੇ ਸੀ, ਉਹਨਾਂ ਦਾ ਫੋਕਸ ਇਹੀ ਸੀ ਕਿ ਸਿਰਫ ਆਪਾਂ ਕੈਨੇਡਾ ਪਹੁੰਚ ਜਾਈਏ, ਚਾਹੇ ਕਲਾਸਾਂ ਲੱਗਣ ਨਾ ਲੱਗਣ, ਕੀ ਹੋਏ, that is that was not the focus.
ਨਾਲ
So future 'ਚ ਕੈਨੇਡਾ ਚਾਹੁੰਦਾ ਇੱਕ ਤਾਂ ਬੱਚੇ ਫਿਰ ਫਿਰ ਉਹੀ ਬੱਚੇ ਜਦੋਂ ਸੈਟਲ ਨਹੀਂ ਹੋ ਪਾਉਂਦੇ ਸੀ ਜਾਂ ਉਹਨਾਂ ਨੂੰ ਜੌਬ ਨਹੀਂ ਮਿਲਦੀ ਸੀ, ਤੇ ਫਿਰ ਉਹ ਕਹਿੰਦੇ ਸੀ ਕਿ ਸਾਨੂੰ ਕੈਨੇਡਾ ਸਪੋਰਟ ਨਹੀਂ ਕਰ ਰਿਹਾ, ਕੈਨੇਡਾ ਸਾਨੂੰ ਜੌਬ ਨਹੀਂ ਮਿਲ ਰਹੀ, ਪਰ ਉਹ ਬੱਚੇ ਖੁਦ ਵੀ ਕੋਈ ਸਕਿੱਲ ਸਿੱਖਣ ਦੀ ਕੋਸ਼ਿਸ਼ ਨਹੀਂ ਕਰ ਰਹੇ ਸੀ। ਸੋ ਸਟੂਡੈਂਟਸ, I feel ਕਿ ਹੁਣ ਕੈਨੇਡਾ ਥੋੜਾ ਜਿਹਾ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿ ਇੱਕ ਤਾਂ ਬੱਚਿਆਂ ਨੂੰ ਪਾਰਟ ਟਾਈਮ ਜੌਬ ਵੀ ਮਿਲੇ ਔਰ ਜਿਹੜੇ ਵੀ ਬੱਚੇ ਉੱਥੇ ਆਣ ਉਹ ਚੰਗੀ ਤਰ੍ਹਾਂ ਸੈਟਲ ਹੋ ਪਾਣ। ਹੋਰ ਤਾਂ ਮੈਨੂੰ ਲੱਗਦਾ ਨਹੀਂ ਇਹਦੇ ਪਿੱਛੇ ਕੋਈ ਵੀ ਕੀ ਕਹਿੰਦੇ ਆ ਕੁਐਸਚਨ ਹੈਗਾ।
ਬਿਲਕੁਲ ਠੀਕ ਹੈ ਜੀ। So thank you so much Jasmeet ji. ਅੱਜ ਜਸਮੀਤ ਜੀ ਨੇ ਬਹੁਤ ਹੀ ਖਾਸ ਇਨਫੋਰਮੇਸ਼ਨ ਸਾਡੇ ਨਾਲ ਫੇਰ ਸ਼ੇਅਰ ਕੀਤੀ। ਕੱਲ ਸੰਡੇ ਹੈ, ਸੋ ਮੰਡੇ ਨੂੰ ਮੈਂ ਔਰ ਜਸਮੀਤ ਜੀ ਇੱਕ ਵਾਰੀ ਫੇਰ ਲਾਈਵ ਹੋਵਾਂਗੇ ਪੂਰੇ ਸਾਢੇ ਚਾਰ ਵਜੇ। Thank you so much sir, thank you so much.
Thank you.